Preview.
ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ ਜੀ, ਬਹੁਤਿਆਂ ਲੋਕਾਂ ਨੂੰ ਤੇ ਰਤਨ ਸਿੰਘ ਹੁਣੀ ਜਾਣਨ ਲੱਗੇ ਨੇ ਜਦੋਂ ਦੋ ਹਜ਼ਾਰ ਅਠਾਰਾਂ ਦੀ ਜਿਮਨੀ ਚੋਣ, ਪਰ ਰਤਨ ਸਿੰਘ ਕਾਕੜ ਕਲਾਂ ਇੱਕ ਖੁੱਲ੍ਹੀ ਕਿਤਾਬ ਵਰਗਾ ਜੀਵਨ ਆ। ਇੱਥੇ ਸਾਡੇ ਇੱਕ ਮੰਤਰੀ ਹੋਏ ਆ, ਹੁਣ ਮੈਂ ਉਹਨਾਂ ਦਾ ਨਾਂ ਨਹੀਂ ਲਵਾਂਗਾ, ਜਿਹੜੇ ਚਲੇ ਗਏ ਉਹਦਾ ਨਾਂ ਨਹੀਂ ਲੈਣਾ ਚਾਹੀਦਾ, ਉਹਦੀਆਂ ਚੰਗਿਆਈਆਂ ਬੁਰਿਆਈਆਂ ਨਾਲ ਚੱਲ ਜਾਂਦੀਆਂ। ਪਰ ਉਹ ਇੰਨਾ ਕੁ ਬੀਟ ਕਰਦੇ ਸੀਗੇ ਕਿ ਰਤਨ ਸਿੰਘ ਹੁਣੀ ਤੇ ਮੈਂ, ਸਾਨੂੰ ਝੂਠਾ ਪਰਚਾ ਪਾਇਆ, ਅਸੀਂ ਚੌਦਾਂ ਦਿਨ ਸਾਡਾ ਜੇਲ੍ਹ ਦਾ ਸਾਥ ਵੀ ਰਿਹਾ। ਰਤਨ ਸਿੰਘ ਕਪੂਰਥਲਾ ਜੇਲ੍ਹ 'ਚ ਵੀ ਮੇਰੇ ਨਾਲ ਰਹੇ ਆ। ਰਤਨ ਸਿੰਘ ਨੇ ਬੜੀ ਸਟਰਗਲ ਕੀਤੀ ਆ। ਕੋਈ ਆਪਦੀ ਜ਼ਮੀਨ 'ਚੋਂ ਇੱਕ ਇੰਚ ਨਹੀਂ ਦਿੰਦਾ। ਇੱਥੇ ਚਾਰ ਕਨਾਲਾਂ ਜ਼ਮੀਨ ਨੂੰ ਡਿਵਾਈਡ ਕਰਕੇ ਗਰੀਬ ਘਰਾਂ ਨੂੰ, ਜਿਨ੍ਹਾਂ ਕੋਲ ਮਕਾਨ ਵਗੈਰਾ ਨਹੀਂ ਹੈਗੇ, ਉਹਨਾਂ ਦੀ ਉਹ ਕਰਨਾ। ਰਾਤ ਦਿਨ ਇੱਥੇ ਸਾਡੇ ਹ- ਹਲਕੇ 'ਚ ਹੜ੍ਹ ਆਉਂਦੇ ਆ, ਉਦੋਂ ਵੀ ਸਟਰਗਲ ਕਰਦੇ ਰਹਿੰਦੇ ਆ। ਫਿਰ ਕੋਈ ਆ ਜਾਏ, ਈਵਨ ਕਿ ਮੈਂ ਕੋਈ ਇਹ ਗੱਲ ਕਰਦਾ ਨਹੀਂ ਹੁੰਦਾ, ਜਦੋਂ ਮੈਂ ਸੇਵਾ ਦੀ ਸ਼ੁਰੂਆਤ ਕੀਤੀ ਆ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਸਤਿਕਾਰ ਵਾਸਤੇ, ਤੇ ਪਹਿਲਾਂ ਜਿਹੜਾ ਵਾਹਨ ਲੈਣਾ ਸੀਗਾ ਉਹਦੇ ਵਾਸਤੇ ਇੱਕ ਲੱਖ ਰੁਪਏ ਦੀ ਮੈਨੂੰ ਮਦਦ ਕੀਤੀ ਸੀ ਇਹਨਾਂ ਨੇ। ਸੋ ਇਹ ਅ, ਖੁੱਲ੍ਹੀ ਕਿਤਾਬ ਵਰਗੇ ਇਨਸਾਨ ਸੀਗੇ। ਜਿੱਥੇ ਪਰਿਵਾਰ ਨੂੰ ਅੱਜ ਘਾਟਾ ਪਿਆ ਆ, ਉੱਥੇ ਅ, ਸਾਡੇ ਇਲਾਕੇ ਨੂੰ ਵੀ ਇਸ ਗੱਲ ਦਾ ਬਹੁਤ ਘਾਟਾ ਪਿਆ। ਔਰ ਮੈਂ ਸਮਝਦਾ ਵਾਂ ਕਿ ਪਰਿਵਾਰ ਨੇ ਤੇ ਇੱਕ ਚੰਗਾ ਮੈਂਬਰ ਆਪਦਾ ਖੋਇਆ ਹੀ ਆ, ਅਸੀਂ ਵੱਡਾ ਵੀਰ ਖੋ ਲਿਆ, ਕਿਉਂਕਿ ਬਹੁਤ ਲੋਕ ਜਦੋਂ ਸਿਆਸਤ ਦੀ ਪੌੜੀ ਚੜ੍ਹਦੇ ਆ ਤੇ ਉਹਨਾਂ ਦੇ ਵਿੱਚ ਹੰਕਾਰ ਦਾ ਚਿਣਗ ਆ ਜਾਂਦੀ ਆ, ਪਰ ਇਹ ਇਨਸਾਨ ਜਦੋਂ ਮਰਜ਼ੀ ਮਿਲੋ ਅ, ਉਦੋਂ ਹੱਸਦਾ ਹੀ ਸੀ ਤੇ ਹਰ ਇੱਕ ਦੇ ਨਾਲ ਤੁਰਨ ਦੀ ਹਿੰਮਤ ਰੱਖਦਾ ਸੀਗਾ ਔਰ ਸਟਰਗਲ ਮੈਨ ਸੀ। ਇੱਕ ਮੱਧਮ ਵਰਗ ਪਰਿਵਾਰ ਚੋਂ ਉੱਠ ਕੇ ਤੇ ਅੱਜ ਇਸ ਅ, ਪਦਵੀ ਤੇ ਜਾਣਾ, ਮਤਲਬ ਦੁਬਈ ਵਰਗੇ ਅ, ਜਿਹੜਾ ਐਡਾ ਤਪਤ ਮੁਲਕ ਆ, ਉੱਥੇ ਘਾਲਣਾ ਘਾਲਣੀ ਅ, ਇੱਕ ਮਿਹਨਤ ਆ, ਉਹਨੂੰ ਤਪੱਸਿਆ ਕਹਿ ਸਕਦੇ ਆ। ਤੇ ਉਹ ਜੋ ਵੀ ਉਹ ਆ ਕਾਰੋਬਾਰ ਬਣਿਆ, ਇਹ 'ਚ ਕੋਈ ਦੂਜਾ ਜਿਹੜਾ ਪੈਸਾ ਆਪਾਂ ਕਹਿ ਲੈਂਦੇ ਆ, ਜਿਹੜੇ ਆਮ ਸਾਡੇ ਜਨਤਾ ਵਿੱਚ ਪੈਸਾ ਆਉਂਦਾ ਕਿ ਉਹ ਪਾਪਾਂ ਬਾਝੋਂ ਹੋਵੇ ਨਾ ਹੀ ਮੋਇਆਂ ਸਾਥ ਨਾ ਜੀ, ਪਾਪਾਂ ਨਾਲ ਇਕੱਠਾ ਕੀਤਾ, ਪਰ ਇਸ ਇਨਸਾਨ ਨੇ ਜਿੰਨਾ ਵੀ ਜੋ ਕੁਝ ਬਣਾਇਆ ਆਪਦੀ ਮਿਹਨਤ ਨਾਲ ਬਣਾਇਆ। ਸੋ ਬਹੁਤ ਉਹਨਾਂ ਦੇ ਜਾਣ ਦਾ ਅੱਜ ਦੁੱਖ ਹੈਗਾ।
ਬਿਲਕੁਲ ਜੀ, ਉਹਨਾਂ ਦੀ।